FAZILKA ਥਾਣਾ ਸਦਰ ਪੁਲਿਸ ਕੋਲ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਵੱਲੋਂ ਇੱਕ ਵਿਅਕਤੀ ਤੇ ਦੁਸ਼ਕਰਮ ਦੇ ਆਰੋਪ ਲਗਾਏ ਗਏ ਹਨ। ਇੱਥੇ ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਵੀ ਇਹ ਔਰਤ ਅਤੇ ਇਹ ਵਿਅਕਤੀ ਪਰਚੇ ਵਿੱਚ ਦਿੱਤੇ ਬਿਆਨਾਂ ਅਨੁਸਾਰ 10 ਸਾਲ ਪਹਿਲਾਂ ਇਕੱਠੇ ਰਹਿੰਦੇ ਸੀ ਅਤੇ ਉਸ ਤੋਂ ਬਾਅਦ ਅਲੱਗ-ਅਲੱਗ ਹੋ ਗਏ। ਫਿਰ ਇਸ ਵਿਅਕਤੀ ਕਿਸੇ ਹੋਰ ਔਰਤ ਨਾਲ ਵਿਆਹ ਹੋ ਗਿਆ ਤੇ ਉਸ ਤੋਂ ਬਾਅਦ ਕਿਸੇ ਹੋਰ ਔਰਤ ਨਾਲ ਰਹਿਣ ਲੱਗਿਆ। ਉਸ ਔਰਤ ਨੇ ਦਿੱਤੇ ਬਿਆਨਾਂ ਵਿੱਚ ਕਿਹਾ ਕਿ 10 ਸਾਲ ਇਕੱਠੇ ਰਹਿਣ ਤੋਂ ਬਾਅਦ ਇਹ ਅੱਡ-ਅੱਡ ਹੋ ਗਏ ਅਤੇ ਇਹਦੇ ਕੋਲ ਬੱਚੇ ਵੀ ਹਨ ਅਤੇ ਇਹ ਆਪਣੇ ਮਾਇਕੇ ਪਿੰਡ ਆਈ ਹੋਈ ਸੀ, ਜਿੱਥੇ ਉਸ ਵਿਅਕਤੀ ਵੱਲੋਂ ਉਸ ਨਾਲ ਜਬਰ ਜਨਾਹ ਕੀਤਾ ਗਿਆ। ਇਸ ਲਈ ਅੱਜ ਉਹ ਪੁਲਿਸ ਕੋਲ ਪੁੱਜੀ ਹੈ ਅਤੇ ਪੁਲਿਸ ਨੇ ਬਿਆਨ ਦਿੰਦੇ ਕਿਹਾ ਕਿ ਇੰਸਪੈਕਟਰ ਵੀਰਾ ਰਾਣੀ ਨੇ ਉਕਤ ਦੇ ਬਿਆਨ ਦਰਜ ਕਰਕੇ ਮਾਮਲਾ ਦਰਜ ਕੀਤਾ ਹੈ ਅਤੇ ਮਾਮਲਾ ਦਰਜ ਹੋਣ ਤੋਂ ਬਾਅਦ ਉਕਤ ਦੁਸ਼ਕਰਮ ਦੇ ਦੋਸ਼ੀ ਨੂੰ ਸਰਕਾਰੀ ਹਸਪਤਾਲ ਵਿੱਚ ਮੈਡੀਕਲ ਕਰਾਉਣ ਲਈ ਲਿਆਂਦਾ ਗਿਆ ਹੈ, ਤਾਂ ਜੋ ਉਸ ਦਾ ਮੈਡੀਕਲ ਕਰਾ ਕੇ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਸਕੇ। ਅੱਗੇ ਜੋ ਅਦਾਲਤ ਦੇ ਹੁਕਮ ਹੋਣਗੇ, ਉਸ ਅਨੁਸਾਰ ਕੀਤਾ ਜਾਏਗਾ। ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ।
ਜਿਹੜਾ ਆਰੋਪੀ ਤੁਸੀਂ ਲੈ ਕੇ ਆਏ ਹੋ, ਇਹ ਕੀ ਮਸਲਾ ਹੈ?
ਮੁਕੱਦਮਾ ਦਰਜ ਹੋਇਆ ਜੀ ਕੁਲਵੰਤ ਸਿੰਘ ਦੇ ਖਿਲਾਫ, ਕੁਲਵੰਤ ਸਿੰਘ ਪੁੱਤਰ ਜੰਗੀਰ ਸਿੰਘ ਵਾਸੀ ਰਾਮਨਗਰ ਉਰਫ ਜੱਟ ਵਾਲੀ ਜੀ, 15/5/2024 ਨੂੰ ਜੀ। ਹਾਲ ਚਾਨਾ ਵਾਲੀ ਮੰਡੀ ਜੀ। ਕੁਲਵੰਤ ਸਿੰਘ ਤੇ ਇਹ 10 ਸਾਲ ਤੋਂ ਪਹਿਲਾਂ ਕਿਤੇ ਇਕੱਠੇ ਰਹਿੰਦੇ ਰਹੇ ਜੀ ਆਪਸ ਵਿੱਚ। ਉਸ ਤੋਂ ਬਾਅਦ ਇਹਨਾਂ ਦਾ ਇੱਕ ਬੱਚਾ ਇਹਨਾਂ ਦੇ ਪੈਦਾ ਹੋਇਆ ਉਹਦੀ ਕੁੱਖੋਂ 7 ਸਾਲ ਦਾ ਜੀ। ਤੇ ਉਸ ਤੋਂ ਬਾਅਦ ਇਹ ਉਹਨੇ ਇਲਜ਼ਾਮ ਲਾਏ ਨੇ ਵੀ ਇਹਨੇ ਹੋਰ ਇੱਕ ਔਰਤ ਰੱਖੀ ਹੋਈ ਹੈ ਜੀ। ਮਿਤੀ ਜਿਹੜੀ ਹੈਗੀ ਹੈ 6/5 ਨੂੰ ਉੱਥੇ ਆਪਦੇ ਇੱਥੇ ਪਿਓ ਦੇ ਘਰੇ ਰਾਮਨਗਰ ਤੇ ਆਈ ਸੀ ਜੀ, ਤੇ ਇਹਨੇ ਉਹਦੇ ਨਾਲ ਕਹਿੰਦੇ ਮੇਰੇ ਨਾਲ ਵੀ ਧੱਕੇ ਨਾਲ ਅਸੀਂ ਸੰਬੰਧ ਬਣਾਏ ਜੀ। ਉਸ ਤੋਂ ਬਾਅਦ ਇੰਸਪੈਕਟਰ ਵੀਰਾ ਰਾਣੀ ਹੈ, ਇੰਚਾਰਜ ਵੂਮਨ ਸੈੱਲ ਹੋਰਾਂ ਨੇ ਉਹਦੇ ਬਿਆਨ ਲਿਖ ਕੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਜੀ। 24/6 ਨੂੰ ਮਿਸਲ ਮੇਰੇ ਹਵਾਲੇ ਹੋਈ ਸੀ, ਜਿਹੜੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਕੱਲ੍ਹ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਕੀਤਾ ਸੀਗਾ ਜੀ। ਅੱਜ ਪੇਸ਼ ਅਦਾਲਤ ਕਰਨਾ ਜੀ।
ਇਹ ਕਿਹੜੀ ਤਰੀਕ ਨੂੰ ਮੁਕੱਦਮਾ ਦਰਜ ਹੋਇਆ?
ਮੁਕੱਦਮਾ 15/5 ਜੀ।
ਇਹ ਪਰਚੇ 'ਚ ਕਿਤੇ ਜਾਣਕਾਰੀ ਹੈਗੀ, ਪਹਿਲੇ 10 ਸਾਲ ਇਕੱਠੇ ਰਹਿੰਦੇ ਜਾਂ ਕਿਸੇ ਐਕਟ ਦੇ ਤਹਿਤ ਵਿਆਹ ਹੋਇਆ, ਹਿੰਦੂ ਐਕਟ ਜਾਂ ਸਿੱਖ ਐਕਟ ਦੇ ਤਹਿਤ?
ਉਸ ਬਾਰੇ ਨਹੀਂ ਕੋਈ ਵਿਆਹ ਜੀ, ਇਕੱਠੇ ਰਹਿੰਦੇ ਰਹੇ ਜੀ।
ਮਤਲਬ ਇਕੱਠੇ ਰਹਿਣ ਦੀ ਜਾਣਕਾਰੀ ਹੈਗੀ ਹੈ, ਵਿਆਹ ਦੀ ਜਾਣਕਾਰੀ ਨਹੀਂ ਹੈਗੀ।
ਜਿਵੇਂ ਮੁਤਾਬਕ ਉਹਨੇ ਬਿਆਨ ਦਿੱਤੇ ਨੇ, ਉਸ ਮੁਤਾਬਕ ਹੀ ਹੈਗੀ ਹੈ ਜੀ, ਇਕੱਠੇ ਰਹਿੰਦੇ ਰਹੇ ਆ। ਤੇ ਅੱਜ ਉਹ ਇਹਦਾ ਮੈਡੀਕਲ ਕਰਵਾ ਕੇ ਪੇਸ਼ ਅਦਾਲਤ ਕਰਨ ਜਾ ਰਹੇ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।